ਸਾਡੀ punjabi ਇੰਡਸਟਰੀ ਦਾ ਫੁੱਫੜ ਕੌਣ ਹੈ ਜਿਹੜਾ ਹਰ ਰੁੱਸਿਆ ਰਹਿੰਦਾ ਹੈ?
ਉਹ ਵੈਸੇ ਤਾਂ ਦੇਖੋ ਜੀ, ਜਿਹੜੀ ਗੱਲ ਕਰਕੇ ਮਸ਼ਹੂਰ ਹੋਇਆ ਉਹ ਤਾਂ ਗੁਰਮੀਤ ਸਾਜਨ ਮੈਨੂੰ ਲੱਗਦਾ।
ਅੱਛਾ।
ਉਹ ਕਹਿੰਦਾ punjabi ਸਿਨੇਮੇ ਦਾ ਫੁੱਫੜ ਕਹਿੰਦਾ, ਉਹ ਕਹਾਉਣ 'ਚ ਵੀ ਪ੍ਰਾਊਡ ਫੀਲ ਕਰਦੇ ਆ।
ਅੱਛਾ।
ਅੱਛਾ, ਮੈਂ punjabi ਸਿਨੇਮੇ ਦਾ ਫੁੱਫੜ।
ਉਹਨੇ ਆਪ ਵੀ ਕਈ ਇੰਟਰਵਿਊਆਂ 'ਚ ਕਿਹਾ ਕਿ ਮੈਂ ਜੀ punjabi ਫਿਲਮਾਂ ਦਾ ਫੁੱਫੜ।
ਅੱਛਾ, ਤੇ ਜੀਜਾ ਕੌਣ ਹੈ ਜਿਹੜਾ ਸਪੈਸ਼ਲ ਟਰੀਟਮੈਂਟ ਭਾਲਦਾ ਹੈ?
ਗੁਰਪ੍ਰੀਤ ਘੁੱਗੀ।
ਹਾਂ, ਸਹੀ ਗੱਲ ਹੈ।
ਉਹ ਅੰਦਰੋਂ ਕੁਝ ਕਹਿਣਾ ਚਾਹੁੰਦੇ ਬਸ ਕਹਿ ਨਹੀਂ ਰਹੇ।
ਹਾਂ, ਠੀਕ ਹੈ।
ਨਹੀਂ, ਤੁਸੀਂ ਤਾਂ ਮੈਂ ਤਾਂ ਉਦਾਂ ਨਿਕਲ ਗਿਆ ਮੂੰਹ ਚੋਂ।
ਨਹੀਂ ਨਹੀਂ, ਠੀਕ ਹੈ, ਬਹੁਤ ਬਹੁਤ ਵਧੀਆ।
ਓਕੇ, ਮਾਸੜ ਕੌਣ ਹੈ
ਮਾਸੜ
ਜਿਹੜਾ ਚੱਕਦਾ ਰਹਿੰਦਾ, ਹਾਂ ਮੇਰੇ ਨਾਲ ਵੀ ਆਹੀ ਹੋਇਆ ਵੀਰੇ?
ਸਰਦਾਰ ਸੋਹੀ,
ਅੱਛਾ। ਅੱਛਾ, ਤੇ ਕਹਿੰਦੇ ਨਾ ਕਿ ਲਾਈ ਲੱਗ ਕੌਣ ਹੈ ਸਭ ਤੋਂ ਵੱਡਾ ਲਾਈ ਲੱਗ? ਕਿ ਨਾ ਇੱਕ ਰਿਸ਼ਤੇਦਾਰ ਹੁੰਦਾ ਜਿਹਨੂੰ ਬਸ ਚੱਕ ਦੋ, ਚੱਕਿਆ ਜਾਂਦਾ ਹੈ।
ਹਰਬੀ ਸੰਘਾ।
ਮੈਂ ਇਹੀ ਸੀਗਾ, ਮੇਰੇ ਦਿਮਾਗ 'ਚ ਵੀ ਇਹੀ ਸੀਗਾ।
ਅੱਛਾ, ਈਜ਼ੀਲੀ ਚੱਕਿਆ ਜਾ ਸਕਦਾ ਉਹਨਾਂ ਨੂੰ।
ਚੰਗਾ ਹੀ ਸੀ ਮੇਰੇ ਦਿਮਾਗ 'ਚ ਵੀ।
ਉਹ ਕਈ ਫਿਲਮਾਂ 'ਚ ਦੇਖਿਆ ਸੀ, ਮੰਜੇ ਬਿਸਤਰੇ ਹੀ ਕਰਦੇ ਆ। ਕਹਿੰਦਾ ਓਏ, ਕਹਿੰਦਾ ਫੁੱਫੜ, ਕਹਿੰਦਾ ਉਹਨੂੰ ਕਹਿੰਦੇ ਹਾਂ ਬਈ, ਉਹ ਕਹਿੰਦਾ ਮੈਂ ਤਾਂ ਕੱਲ੍ਹ ਨੂੰ ਕੋਟ ਪਾਉਣਾ, ਕੋਟ।
ਹਾਂ। ਹੂੰ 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 ਹੂੰ।
ਸੁੱਖੀ ਕੋਟ ਲਿਆਓ, ਕਹਿੰਦਾ ਕਿੱਥੇ ਹੈ ਉਹਨੇ।
ਹਾਂ,
ਅਸੀਂ ਫਿਰ ਪ੍ਰਾਹੁਣਾ ਫਿਲਮ ਕੀਤੀ, ਉਹ 'ਚ ਵੀ ਐਂ ਸੀਗਾ। ਹੈਂ,
ਬਿਲਕੁਲ ਬਿਲਕੁਲ ਬਿਲਕੁਲ। ਤੇ ਸਾਊ ਪੁੱਤ ਕੌਣ ਹੈ ਜਿਹੜਾ ਸਾਰੀ ਗੱਲ ਮੰਨ ਜਾਂਦਾ
ਸਾਊ ਪੁੱਤ ਤਾਂ ਅਸਲ 'ਚ ਹੀਰੋ ਨੂੰ ਬਣਾਇਆ ਜਾਂਦਾ, ਜਿਹੜਾ ਹੀਰੋ ਕਿਸੇ ਫਿਲਮ ਦਾ ਕਰੈਕਟਰ।
ਬਟ ਹੈ ਕੋਈ ਨਹੀਂ?
ਨਹੀਂ ਨਹੀਂ, ਜੇ ਉਹ ਪਤਾ ਕੀ, ਇਹ ਜਿਹੜੇ ਕਰੈਕਟਰ ਆਪਾਂ ਗਿਣਦੇ ਆ ਨਾ, ਇਹ ਤਾਂ ਉਹ ਰੋਲ ਕਰ ਰਹੇ ਨਾ ਬੰਦੇ, ਉਹਨਾਂ ਨੂੰ ਕਿਹਾ ਵੀ ਤੂੰ ਆਹ ਰੋਲ ਕਰਨਾ।
ਹੂੰ। ਜੀ ਜੀ ਜੀ। ਹਾਂ, ਨਹੀਂ ਵੈਸੇ ਕੌਣ ਹੈ ਸਾਊ ਨਾਰਮਲੀ?
ਦੇਖੋ, ਵੈਸੇ ਤਾਂ ਹਰ ਬੰਦਾ ਆਪਣੇ ਆਪ ਨੂੰ ਸਾਊ ਕਹਿੰਦਾ।
ਉਹ ਆਪਣਾ ਨਾਮ ਲੈਣਾ ਚਾਹ ਰਹੇ ਨੇ।
ਮੈਂ ਕਹਿ ਦਿੰਦੀ ਹਾਂ ਮਲਕੀਤ ਰੌਣੀ।
ਲੈ ਦੱਸ।
ਕੀ ਬਾਤ ਹੈ।
ਨਹੀਂ ਨਹੀਂ, ਮੈਂ ਤਾਂ ਚਲੋ ਮੇਰੀ ਤਾਂ ਉਮਰ ਵੱਡੀ ਹੋ, ਕੋਈ ਦੱਸ ਦੇ ਕੋਈ ਛੋਟੀ ਉਮਰ ਵਾਲਾ ਬੰਦਾ ਤੂੰ।
ਮੈਨੂੰ ਤਾਂ ਆਪ ਨਹੀਂ ਹੁਣ ਮੈਂ ਦੂਜੇ ਰੁੱਸ ਜਾਣਗੇ।
ਅੱਛਾ, ਤੇ ਸਾਰਿਆਂ ਦੀ ਭੂਆ ਕੌਣ ਹੈ?
ਹੈ ਜੀ, ਭੂਆ ਤਾਂ ਫਿਰ ਇੱਕੋ ਹੈ ਸਭ ਦੀ, ਉਹ ਤਾਂ ਨਿਰਮਲ ਰਿਸ਼ੀ ਮੈਨੂੰ ਕਿਹਾ ਜਾਂਦਾ।
ਭੂਆ ਕੌਣ ਹੈ?
ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਉਹ ਭੂਆ, ਦਾਦੀ, ਮੰਮੀ ਸਭ ਕੁਝ ਹੈ ਨਾ।